ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਣ ਕਰੋ ਜੀ। ਉਸ ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਇਸ ਨੂੰ ਬਹੁਤ ਚੰਗੀ ਤਰ੍ਹਾਂ ਭਜਾਇਆ ਹੈ, ਖੜ੍ਹਾ ਨਹੀਂ ਰਹਿ ਸਕਿਆ। ਪਾਣੀ ਵਿੱਚੋਂ ਬਾਹਰ ਨਿਕਲ ਕੇ ਵੀ ਇਸਨੇ ਕੋਈ ਸੋਝੀ ਹੋਸ਼ ਨਹੀਂ ਪਾਈ। ਕਵੀ ਜੀ ਲਿਖਦੇ ਹਨ, ਜਦੋਂ ਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਅਬਚਲ ਨਗਰ ਹਜ਼ੂਰ ਸਾਹਿਬ ਨੂੰ ਜਾਣ ਲੱਗੇ, ਉੱਥੇ ਜਾ ਕੇ ਸਵਰਗ ਚਲੇ ਗਏ ਤੇ ਪਿੱਛੋਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਕੋਈ ਗੁਰੂ ਸਾਹਿਬ ਨਹੀਂ ਵੇਖਿਆ ਸੀ। ਤਾਂ ਉਸ ਵੇਲੇ ਸ੍ਰੀ ਅਨੰਦਪੁਰ ਸਾਹਿਬ ਨੂੰ ਸੁੰਨਾ ਹੋਇਆ ਜਾਣ ਕੇ ਗੁਲਾਬ ਰਾਏ ਉੱਥੇ ਆ ਕੇ ਬੈਠ ਗਿਆ ਸੀ। ਸ੍ਰੀ ਅਨੰਦਪੁਰ ਸਾਹਿਬ ਵਿੱਚ ਫਿਰ ਹੌਲੀ ਹੋਲੀ ਅਤੇ ਦੀਵਾਲੀ ਦਾ ਮੇਲਾ ਲੱਗਦਾ ਤਾਂ ਗੁਰੂ ਜੀ ਦੀ ਨਗਰੀ ਜਾਣ ਕੇ ਉੱਥੇ ਇਕੱਠ ਹੁੰਦਾ। ਤਦ ਗੁਲਾਬ ਰਾਏ ਉੱਥੇ ਮੰਜੀ ਲਗਾ ਕੇ ਬੈਠ ਗਿਆ ਸੀ। ਉਹ ਪੂਜਾ ਦਾ ਸਾਰਾ ਧਨ ਲੈ ਲੈਂਦਾ ਅਤੇ ਉਹ ਉੱਥੇ ਕਈ ਸਾਲ ਤੱਕ ਜਿਉਂਦਾ ਰਿਹਾ। ਜਾਣੋ ਸੰਗਤ ਵਿੱਚ ਆਪ ਹੀ ਗੁਰੂ ਹੋ ਗਿਆ ਸੀ। ਗੁਰੂ ਜੀ ਦਾ ਕੀਤਾ ਹੋਇਆ ਇਹ ਬਚਨ ਉਸ ਵੇਲੇ ਸਫਲ ਹੋ ਗਿਆ ਸੀ। ਫਿਰ ਉਸਦੇ ਹਿਰਦੇ ਵਿੱਚ ਬਹੁਤ ਜ਼ਿਆਦਾ ਹੰਕਾਰ ਹੋ ਗਿਆ। ਜਿੱਥੇ ਸਤਿਗੁਰੂ ਜੀ ਦੇ ਬੈਠਣ ਦਾ ਸਥਾਨ ਸੀ, ਉਹ ਆਪਣੀ ਪੂਜਾ ਕਰਾਉਣ ਲਈ ਉਸ ਸਥਾਨ ਤੇ ਆ ਕੇ ਬੈਠ ਜਾਂਦਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਉੱਪਰ ਗੁਰਬਖਸ਼ ਨਾਮੀ ਸਾਧੂ ਨੂੰ ਸੇਵਾ ਵਾਸਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਛੱਡਿਆ ਸੀ ਅਤੇ ਕਿਹਾ ਸੀ, ਇੱਥੇ ਤੁਸੀਂ ਰੋਜ਼ਾਨਾ ਧੂਫ ਬੱਤੀ ਕਰਦੇ ਰਹਿਣਾ ਅਤੇ ਕਿਸੇ ਹੋਰ ਸਥਾਨ ਤੇ ਜਾਣ ਦੀ ਇੱਛਾ ਨਾ ਕਰਨੀ। ਉਹ ਸਾਧੂ ਗੁਰਬਖਸ਼ ਉਸੇ ਹੀ ਸਥਾਨ ਤੇ ਟਿਕਿਆ ਰਹਿੰਦਾ ਸੀ। ਉਸਨੇ ਗੁਲਾਬ ਰਾਏ ਦੇ ਹੰਕਾਰ ਨੂੰ ਵੇਖਿਆ। ਜਦ ਉਹ ਗੁਲਾਬ ਰਾਏ ਜਾਂ ਗੁਰੂ ਜੀ ਦੇ ਸਥਾਨ ਤੇ ਜਾ ਬੈਠਾ ਤਾਂ ਉਸ ਵੇਲੇ ਗੁਰਬਖਸ਼ ਸਾਧੂ ਉੱਥੇ ਆ ਗਿਆ। ਉਸਨੇ ਮਿੱਠੇ ਬਚਨ ਕਹਿ ਕੇ ਗੁਲਾਬ ਰਾਏ ਨੂੰ ਸਮਝਾਉਂਦੇ ਹੋਏ ਕਿਹਾ, ਇਹ ਅਯੋਗ ਨਾ ਕਰਨ ਯੋਗ ਕੰਮ ਕਰਨਾ ਤੇਰੇ ਲਈ ਨਹੀਂ ਬਣਦਾ, ਭਾਵ ਸ਼ੋਭਦਾ ਨਹੀਂ। ਜਿਸ ਸਥਾਨ ਦਾ ਸਤਿਕਾਰ ਕਰਨਾ ਰੱਖਣਾ ਹੈ, ਕੀ ਤੂੰ ਉਸ ਸਥਾਨ ਤੇ ਬੈਠ ਕੇ ਉੱਚਾ ਬਣ ਜਾਵੇਂਗਾ? ਤੇਰੇ ਉੱਪਰ ਇਹ ਵੱਡਾ ਕਲੰਕ ਲੱਗੇਗਾ। ਤੂੰ ਚੰਗੇ ਕੰਮਾਂ ਨੂੰ ਦੂਰ ਨਸ਼ਟ ਕਰ ਰਿਹਾ ਹੈ, ਕਿਉਂ ਵੱਡਾ ਪਾਪ ਕਮਾਉਂਦਾ ਹੈ? ਕਿਸੇ ਹੋਰ ਦੇ ਸਥਾਨ ਉੱਪਰ ਬੈਠ ਕੇ ਆ ਰਹੇ ਧਨ ਨੂੰ ਪ੍ਰਾਪਤ ਕਰਦਾ ਹੈ। ਇਹ ਸੁਣ ਕੇ ਗੁਲਾਬ ਰਾਏ ਬਹੁਤ ਹੀ ਖਿਝ ਗਿਆ ਅਤੇ ਬੋਲਿਆ, ਤੂੰ ਕੀ ਜਾਣਦਾ ਹੈ? ਤੂੰ ਇੱਕ ਫਕੀਰ ਹੈ।
ਸੋ ਫਕੀਰ ਫਕੀਰੀ ਦੀ ਸਾਰ ਹੀ ਜਾਣਦਾ ਹੈ, ਗੁਰੂਆਂ ਬਾਰੇ ਤੈਨੂੰ ਕੋਈ ਸੂਝ-ਬੂਝ ਨਹੀਂ ਹੈ। ਤੇਰੀ ਮੱਤ ਤਾਂ ਘੂੰਘਟ ਪਰਦਾ ਦੂਰ ਹੋ ਜਾਵੇਗਾ। ਸਾਡੇ ਵੱਲ ਤੂੰ ਕੀ ਝਗੜਾ ਕਰਦਾ ਹੈ? ਇਹ ਸੁਣ ਕੇ ਗੁਰਬਖਸ਼ ਸਾਧੂ ਨੇ ਹਿਰਦੇ ਵਿੱਚ ਕ੍ਰੋਧ ਧਾਰਨ ਕੀਤਾ ਅਤੇ ਸਾਹਮਣੇ ਖੜ੍ਹੇ ਨੇ ਇਸ ਤਰ੍ਹਾਂ ਸਰਾਪ ਉਚਾਰਨ ਕੀਤਾ। ਤੂੰ ਕੁਝ ਦਿਨਾਂ ਦੇ ਵਿੱਚ ਹੀ ਬੰਸ ਰਹਿਤ ਹੋ ਜਾਵੇਂਗਾ, ਤੇਰਾ ਕੋਈ ਵੀ ਨਹੀਂ ਰਹੇਗਾ, ਸਾਰੇ ਹੀ ਹੌਲੀ-ਹੌਲੀ ਮਰ ਜਾਣਗੇ। ਉਸ ਨੂੰ ਸਰਾਪ ਦੇ ਕੇ ਉਸ ਦੀ ਬੇਇੱਜ਼ਤੀ ਕਰ ਦਿੱਤੀ ਅਤੇ ਉਹ ਫਿਰ ਆ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੇ ਬੈਠ ਗਿਆ। ਕਵੀ ਜੀ ਲਿਖਦੇ ਹਨ, ਸਾਧੂ ਗੁਰਬਖਸ਼ ਦਾ ਸਰਾਪ ਤੁਰੰਤ ਹੀ ਪੂਰਾ ਹੋ ਗਿਆ। ਉਸ ਦਾ ਮੂਲ ਅਤੇ ਵਿਆਜ, ਪੁੱਤਰ ਅਤੇ ਪੋਤਰੇ ਸਭ ਕੁਝ ਹੀ ਖਤਮ ਹੋ ਗਿਆ। ਉਹ ਗੁਲਾਬ ਰਾਏ ਵੀ ਬੈਠਾ ਨਹੀਂ ਰਿਹਾ ਬੈਠਾ ਨਹੀਂ ਰਿਹਾ, ਖਤਮ ਹੋ ਗਿਆ। ਇਸ ਤਰ੍ਹਾਂ ਗੁਰੂ ਜੀ ਦਾ ਬਚਨ ਸਫਲ ਪੂਰਾ ਹੋਇਆ ਸੀ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ।